ਹਾਂ ਪੁੱਤ, ਹੁਣ ਤੁਸੀਂ ਤਿੰਨੇ ਆ ਗਏ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।
ਮੰਮੀ, ਛੇਤੀ ਦੱਸ ਕੀ ਦੱਸਣਾ ਹੈਗਾ, ਮੈਂ ਸਵੇਰ ਦਾ ਬਿਮਾਰ ਆ, ਦਵਾਈ ਲੈ ਕੇ ਰੈਸਟ ਵੀ ਕਰਨੀ ਹੈ।
ਹਾਂ ਪੁੱਤ, ਦੱਸਦੀ ਆ ਮੈਂ ਤੁਹਾਨੂੰ।
ਮਾਂ, ਤੂੰ ਮੈਨੂੰ ਗੱਲ ਦੱਸ ਛੇਤੀ ਕਿਹੜੀ ਦੱਸਣੀ ਆ, ਮੈਂ ਸਵੇਰ ਦਾ ਗਿਆ ਹੋਇਆ, ਭੁੱਖ ਲੱਗੀ ਹੋਈ ਆ, ਐਵੇਂ ਬਾਜ਼ਾਰ ਤਾਂ ਹੀ ਨਾ ਪਾਈ ਜਾ, ਛੇਤੀ ਦੱਸ।
ਹੋਰ ਮਾਂ, ਸਹੀ ਕਹੀ ਜਾਂਦਾ ਵੀਰਾ, ਛੇਤੀ ਦੱਸ, ਮੈਂ ਵੀ ਉਹ ਡਿੰਪਲ ਰੁੱਸੀ ਬੈਠਿਆ, ਬਾਜ਼ਾਰ ਜਾਣਾ ਉਹਨੂੰ ਲੈ ਕੇ, ਛੇਤੀ ਦੱਸ ਤੂੰ।
ਮੈਂ ਤਾਂ ਪੁੱਤ ਤੁਹਾਨੂੰ ਇੱਕ ਅਪ- ਇੱਕ ਖੁਸ਼ਖਬਰੀ ਦੱਸਣੀ ਹੈ, ਤੁਸੀਂ ਤਿੰਨਾਂ ਨੂੰ ਤਾਂ ਇਕੱਠੇ ਕਰਿਆ ਮੈਂ।
ਖੁਸ਼ਖਬਰੀ?
ਅੱਛਾ ਮਾਂ, ਖੁਸ਼ਖਬਰੀ?
ਹਾਂ ਮਾਂ, ਕੀ ਆ ਖੁਸ਼ਖਬਰੀ?
ਖੁਸ਼ਖਬਰੀ ਇਹ ਹੈ ਪੁੱਤ, ਮੈਂ ਜਿਹੜਾ ਮੇਰਾ ਸਾਰਾ ਘਰ ਹੈ, ਜ਼ਮੀਨ ਹੈ, ਤੁਹਾਡੇ ਤਿੰਨਾਂ ਦੇ ਨਾਂ ਕਰਵਾਤੀ। ਬਾਅਦ 'ਚ ਤੁਸੀਂ ਲੜਦੇ ਨਾ ਫਿਰੋ।
ਮੰਮੀ, ਤਿੰਨਾਂ ਦੇ ਨਾਂ ਕਰਵਾਤੀ?
ਹਾਂ ਪੁੱਤ, ਆਹ ਦੇਖੋ, ਤੁਹਾਡੇ ਤਿੰਨਾਂ ਦੇ ਨਾਮ ਕਰਵਾਤੀ, ਸੰਭਾਲੋ ਇਹਨੂੰ।
ਲਿਆ ਬਾਈ, ਦੇਖੀਏ ਪੜ੍ਹ ਕੇ। ਮਾਂ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ। ਹੂੰ।
ਪੁੱਤ, ਤਿੰਨੇ ਤੁਸੀਂ ਖੁਸ਼ ਤਾਂ ਹੈਗੇ ਹੋ ਨਾ?
ਹਾਂ ਹਾਂ ਹਾਂ, ਖੁਸ਼ ਹੈ।
ਹਾਂ ਹਾਂ ਮਾਂ, ਪੂਰੇ ਖੁਸ਼ ਹਾਂ।
ਪੁੱਤ, ਤਿੰਨੇ ਹੁਣ ਤੁਸੀਂ ਮੈਨੂੰ ਸਾਂਭ ਤਾਂ ਲਓਗੇ ਨਾ?
ਸਾਂਭ?
ਹਾਂ ਹਾਂ ਲੈ, ਕੋਈ ਨਹੀਂ, ਸਾ- ਸਾਂਭ ਲਾਂਗੇ।
ਹਾਂ ਹਾਂ, ਸਾ- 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 ਸਾਂਭਣ ਵਾਲੀ ਕਿਹੜੀ ਗੱਲ ਆ, ਸਾ- ਸਾਂਭ ਲਾਂਗੇ।
ਹਾਂ ਮਾਂ, ਸਾਂਭ ਲਾਂਗੇ, ਹੁਣ ਵੀ ਤਾਂ ਸਾਂਭੀ ਜਾਂਦੇ ਆ, ਉਹ ਵੀ ਸੁੱਖ ਨਾਲ ਤੇਰੇ ਤਿੰਨ ਜਵਾਕ ਨੇ।
ਹਾਂ ਪੁੱਤ, ਮੈਨੂੰ ਤੁਹਾਡੇ ਤੋਂ ਇਹੀ ਉਮੀਦ ਸੀਗੀ। ਹੁਣ ਤੁਸੀਂ ਆਪਣੇ ਆਪਣੇ ਕੰਮ ਕਰੋ। ਤੂੰ ਪੁੱਤ ਦਵਾਈ ਲੈ ਲੈ ਜਾ ਕੇ, ਤੂੰ ਰੋਟੀ ਖਾ ਲੈ ਜਾ ਕੇ, ਤੂੰ ਪੁੱਤ ਆਪਣੇ ਘਰ ਵਾਲੀ ਨੂੰ ਲੈ ਜਾ ਬਾਜ਼ਾਰ ਬਾਜ਼ਾਰ।
ਠੀਕ ਹੈ, ਚੱਲ ਬੇਬੇ।
ਚਲੋ ਠੀਕ ਆ।
ਠੀਕ ਆ ਮਾਤਾ।
ਲੈ ਵੀ ਮਹਿੰਦਰ ਕੌਰੇ, ਤੂੰ ਤਾਂ ਆਪਣਾ ਫਰਜ਼ ਪੂਰਾ ਕਰਤਾ, ਹੁਣ ਅੱਗੇ ਤੇਰੇ ਕਰਮ ਨੇ। ਬੱਚੇ ਕੀ ਕਰਦੇ ਨੇ ਦੇਖ ਲੈਂਦੇ ਹਾਂ।
ਬਸ ਤੂੰ ਸਾਰਾ ਦਿਨ ਟੀਵੀ ਦੇਖੀ ਜਾਇਆ ਕਰ।
ਤੁਸੀਂ ਆ ਗਏ?
ਹੂੰ।
ਆ ਪਿੱਛੇ ਕੀ ਲੁਕੋਈ ਜਾਂਦੇ ਹੋ?
ਉਹ ਹੈਗਾ ਮੇਰੇ ਕੋਲ ਕੁਛ।
ਕੀ ਤੁਹਾਡੇ ਕੋਲ ਲੱਡੂ ਨੇ? ਤੁਸੀਂ ਲੱਡੂ ਲੈ ਕੇ ਆਏ ਹੋ?
ਉਹ ਤੈਨੂੰ ਲੱਡੂਆਂ ਦੀ ਪਈ ਆ, ਉਹ ਜਿਹੜਾ ਕੁਛ ਮੇਰੇ ਕੋਲੇ ਆ ਇਹਦੇ ਨਾਲ ਤਾਂ ਮੈਂ ਲੱਡੂਆਂ ਦੀ ਦੁਕਾਨ ਖਰੀਦ ਲਾਂ।
ਕੀ ਕਹੀ ਜਾਂਦੇ ਹੋ?
ਆਹ ਦੇਖ।
ਕੀ ਹੈ ਜੀ ਇਹ? ਮੈਨੂੰ ਤਾਂ ਪੜ੍ਹਨਾ ਹੀ ਨਹੀਂ ਆਉਂਦਾ।
ਓਹੋ, ਇੱਕ ਤਾਂ ਅਨਪੜ੍ਹ ਮੇਰੇ ਪੱਲੇ ਪਾਤੀ। ਤੈਨੂੰ ਮੈਂ ਦੱਸਦਾ ਇਹ 'ਚ ਕੀ ਲਿਖਿਆ। ਸਾਰੀ ਜ਼ਮੀਨ, ਜਿਹੜਾ ਘਰ ਸੀ ਸਾਰਾ ਬੇਬੇ ਨੇ ਆਪਣੇ ਨਾਂ ਕਰਾਤਾ।
ਹਾਏ, ਆਪਣੇ ਨਾਮ ਕਰਵਾਤਾ ਸਾਰਾ?
ਇੰਨੀ ਵੀ ਕੁਛ ਨਾ, ਆਪਣੇ ਨਾਂ ਨਹੀਂ, ਸਾਰੇ ਤਿੰਨਾਂ ਦੇ ਨਾਂ ਕਰਾਤਾ।
ਲੈ ਅੱਛਾ, ਫਿਰ ਤੁਸੀਂ ਐਂ ਕਹੋ ਨਾ ਵੀ ਤਿੰਨਾਂ ਦੇ ਨਾਮ ਕਰਾਤਾ।
ਉਹ ਹਾਂ ਹਾਂ ਅਨਪੜ੍ਹੇ, ਉਹੀ ਤਾਂ ਤੈਨੂੰ ਕਹੀ ਜਾਂਦਾ, ਇਕੱਲੇ ਦੇ ਨਹੀਂ ਤਿੰਨਾਂ ਦੇ ਨਾਂ ਹੋਈ ਆ।
ਉਹ ਮੇਰੀ ਗੱਲ ਸੁਣੋ, ਬੇਸ਼ੱਕ ਮੈਂ ਅਨਪੜ੍ਹ ਹਾਂ, ਪਰ ਮੈਨੂੰ ਇਹ ਤਾਂ ਪਤਾ ਵੀ ਜੇ ਆਪਣੇ ਹਿੱਸੇ ਦੀ ਪ੍ਰਾਪਰਟੀ, ਇਹ ਤਾਂ ਬਾਹਲੀ ਵਧੀਆ ਗੱਲ ਹੋ ਗਈ। ਹੁਣ ਮੇਰੀ ਗੱਲ ਸੁਣੋ, ਹੁਣ ਤਾਂ ਲੱਡੂ ਲਿਆਓ।
ਤੈਨੂੰ ਹਜੇ ਵੀ ਲੱਡੂਆਂ ਦੀ ਪਈ ਆ?
ਔਖਾ ਤੇਰਾ, ਅਨਪੜ੍ਹ ਦੀ ਅਨਪੜ੍ਹ ਹੀ ਰਹੇਂਗੀ, ਲੱਡੂ ਹੀ ਖਾਏਂਗੀ। ਉਹ ਆਹ ਤਾਂ ਜਿਹੜਾ ਆਪਣੇ ਕੋਲੇ, ਇਹ ਤਾਂ ਕਿਸੇ ਲਵੇ ਨਹੀਂ ਹੈਗਾ।
ਮੇਰੀ ਗੱਲ ਸੁਣੋ, ਹੁਣ ਤਾਂ ਦੋ ਦੋ ਖੁਸ਼ਖਬਰੀਆਂ ਹੋ ਗਈਆਂ, ਨਾਲ ਤਾਂ ਲੈਂਟਰ ਪਾ ਕੇ ਆਏ ਹੋ, ਨਾਲ ਪ੍ਰਾਪਰਟੀ ਨਾਮ ਹੋ ਗਈ, ਹੁਣ ਤਾਂ ਫਿਰ ਲੱਡੂ ਤਾਂ ਬਣਦੇ ਹੀ ਨੇ।
ਹੂੰ ਲਿਆ ਲਿਆ ਦੂੰਗਾ ਤੈਨੂੰ ਲੱਡੂ ਵੀ ਲਿਆ ਦੂੰਗਾ, ਪਰ ਤੂੰ ਇੱਕ ਕੰਮ ਕਰ, ਆਹ ਪਹਿਲਾਂ ਕਾਗਜ਼ ਸਾਂਭ ਕੇ ਰੱਖੀ, ਲੱਡੂ ਤਾਂ ਤੈਨੂੰ ਲਿਆ ਦੂੰਗਾ, ਲੱਡੂ ਹੀ ਖਾਈ ਜਾਇਆ ਕਰ ਸਾਰੀ ਦਿਹਾੜੀ।
ਅੱਜ ਹੀ ਸ਼ਾਮ ਨੂੰ ਲਿਆ ਕੇ ਦਿਓ ਮੈਨੂੰ ਤਾਂ ਲੱਡੂ।
ਕੋਈ ਨਹੀਂ ਕੋਈ ਨਹੀਂ, ਲਿਆ ਦੂੰਗਾ ਤੈਨੂੰ ਲੱਡੂ।
ਚੱਲ ਠੀਕ ਹੈ, ਤੁਸੀਂ ਬੈਠੋ, ਮੈਂ ਰੋਟੀ ਲੈ ਕੇ ਆਈ ਤੁਹਾਡੇ ਵਾਸਤੇ।
ਠੀਕ ਆ।
ਆਹ ਕੰਮ ਤਾਂ ਬੀਬੀ ਨੇ ਬਹੁਤ ਸੋਹਣਾ ਕਰਤਾ।
ਕੀ ਕਰਤਾ ਜੀ?
ਕਮਲੀਏ, ਪ੍ਰਾਪਰਟੀ ਸਾਰਾ ਘਰ ਆਪਣੇ ਨਾਂ ਕਰਵਾਤਾ।
ਬੀਬੀ ਨੇ ਆਪਣੇ ਨਾਲ ਕਰਤੀ? ਸਹੁੰ ਖਾਓ ਤੁਸੀਂ।
ਕਮਲੀਏ, ਸੌ ਖਾਨ ਦੀ ਗੱਲ ਕਰਦੀ ਐ? ਆ ਐਡਾ ਵੱਡਾ ਕਾਗਜ਼ ਚੱਕੀ ਫਿਰਦਾ ਮੈਂ, ਆਹ ਦੇਖ।
ਉਹ ਸ਼ੁਕਰ ਹੈ ਪਰਮਾਤਮਾ ਦਾ, ਬੀਬੀ ਨੇ ਆਪਣੇ ਨਾਲ ਸਾਰਾ ਕੁਝ ਕਰਤਾ। ਬੀਬੀ ਨੇ ਕਿਵੇਂ ਸੋਚਿਆ, ਕਿਵੇਂ ਉਹਨਾਂ ਦੇ ਦਿਮਾਗ 'ਚ ਆ ਗਈ ਇਹ ਗੱਲ?
ਉਹ ਕਮਲੀਏ, ਇਹੀ ਤਾਂ ਮੈਂ ਸੋਚੀ ਜਾਂਦਾ ਵੀ ਬੀਬੀ ਦੇ ਦਿਮਾਗ ਨੂੰ ਕੀ ਹੋ ਗਿਆ ਵੀ ਉਹਨੇ ਆਪਣੇ ਨਾਂ ਕਰਤਾ।
ਉਹ ਬੱਲੇ ਬੱਲੇ, ਹੁਣ ਤਾਂ ਮੈਂ ਕੱਲੀ ਰਾਜ ਕਰੂੰਗੀ।
ਉਹ ਬੇਅਕਲੇ, ਕੱਲੀ ਦੇ ਨਹੀਂ, ਤਿੰਨਾਂ ਦੇ ਨਾਮ ਕੀਤਾ ਹੈ।
ਅੱਛਾ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਐਂ ਸੀ ਵੀ ਆਪਣੇ ਕੱਲੇ ਦਾ ਨਾਂ ਕੀਤਾ। ਚੱਲ ਕੋਈ ਗੱਲ ਨਹੀਂ, ਆਪ ਨੂੰ ਕੁਛ ਨਾ ਕੁਛ ਤਾਂ ਮਿਲੂਗਾ ਹੀ।
ਮਿਲ ਗਿਆ।
ਹਾਂ, ਚੱਲ ਕੋਈ ਗੱਲ ਨਹੀਂ। ਐਂ ਕਰੋ, ਇਹ ਕਾਗਜ਼ ਤੁਸੀਂ ਮੈਨੂੰ ਫੜਾਓ, ਮੈਂ ਸਾਂਭ ਕੇ ਰੱਖ ਦਿਆਂ, ਕਿਸੇ ਦੇ ਹੋਰ ਹੱਥ ਲੱਗ ਜਾਣਗੇ।
ਲੈ ਸਾਂਭ ਲਾ, ਕੋਈ ਗੱਲ ਨਹੀਂ, ਸਾਂਭ ਕੇ ਰੱਖ ਦੀ, ਹੁਣ ਕਿਤੇ ਰੋਲ ਨਾ ਦੀ ਕਿਤੇ।
ਨਹੀਂ ਨਹੀਂ, ਮੈਂ ਧਿਆਨ ਨਾਲ ਰੱਖੂੰ। ਠੀਕ ਹੈ।
ਠੀਕ ਹੈ, ਸਾਂਭ ਦੇ।
ਆ ਕੀ ਕਰੀ ਜਾਂਦੀ ਹੈ ਤੂੰ?
ਕੰਮ ਕਰ ਰਹੀ ਆ।
ਹੁਣ ਤੂੰ ਬਾਜ਼ਾਰ ਨਹੀਂ ਜਾਣਾ?
ਮੈਂ ਕਿਤੇ ਨਹੀਂ ਜਾਣਾ। ਆਪਦੀ ਮਾਂ ਕੋਲ ਮੈਂ ਤਾਂ ਕਹਿੰਦੀ ਚਾਰ ਘੰਟੇ ਹੋਰ ਲਾ ਕੇ ਆ, ਦੋ ਘੰਟੇ ਤਾਂ ਉੱਥੇ ਖਰਾਬ ਕਰਤੇ ਤੁਸੀਂ।
ਉਹ ਪਾਗਲੇ, ਐਂ ਥੋੜਾ ਦੋ ਘੰਟੇ ਲਾ ਕੇ ਆਇਆ।
ਹਾਂ ਨਾ, ਫਿਰ ਕਾਹਤੋਂ ਲਾਏ ਸੀਗੇ?
ਆ ਪੜ।
ਆ ਗਈ ਹੈ? ਸੱਚੀ ਆਪਣੇ ਨਾਮ ਕਰਤਾ? ਹਾਏ ਓਏ ਰੱਬਾ, ਤਾਂ ਹੀ ਤੁਸੀਂ ਗਏ ਸੀ ਮਾਂ ਕੋਲ।
ਦੇਖਿਆ? ਹੋਰ ਤੂੰ ਤਾਂ ਰੋਕੀ ਜਾਂਦੀ ਨਾ ਜਾ ਨਾ, ਮੈਂ ਕਿਹਾ ਸੁਣ ਤਾਂ ਆਵਾਂ। ਹੁਣ ਲੈ ਦੇਖ ਲੈ, ਕਰਾਤੀ ਪ੍ਰਾਪਰਟੀ ਆਪਣੇ ਨਾਲ।
ਹਾਏ, ਸ਼ੁਕਰ ਹੈ ਰੱਬ ਦਾ, ਸ਼ੁਕਰ ਹੈ ਰੱਬ ਦਾ। ਮੈਨੂੰ ਤਾਂ ਸੱਚੀ ਨਹੀਂ ਸੀ ਪਤਾ, ਪਰ ਐ ਨਹੀਂ ਸਮਝ ਆਉਂਦੀ, ਆਪਣੇ ਨਾਲ ਸਾਰਾ ਕੁਝ ਹੋ ਗਿਆ ਤੇ ਦੂਜੇ ਵੀਰੇ ਹੋਰੀ ਉਹ
ਤੇ ਮਰਾ ਤੇਰੇ ਕੰਨ ਤੇ, ਤਿੰਨਾਂ ਦੇ ਹਿੱਸੇ ਹੀ ਆਇਆ ਸਾਰਾ ਕੁਝ। ਆਪਣੇ ਕੀ ਇਕੱਲੇ ਦੇ ਨਾਮ ਆਏਗਾ?
ਅ-
ਜਿਹੜਾ ਹਿੱਸਾ ਆਪਣਾ ਸੀ ਉਹ ਆਪਣੇ ਨਾਮ ਆ ਗਿਆ ਬਸ। ਹੁਣ ਹੁਣ ਆਪਣੇ ਤਾਂ ਕੋਈ ਨਹੀਂ ਖੋ ਸਕਦਾ ਉਹ ਹਿੱਸਾ।
ਅੱਛਾ। ਹੋਏ, ਉਹ ਤਾਂ ਮੈਨੂੰ ਪਤਾ ਹੈ, ਕੋਈ ਨਹੀਂ ਖੋ ਸਕਦਾ। ਮਤਲਬ ਕਿ ਤਿੰਨਾਂ ਨੂੰ ਵੰਡ ਕੇ ਦਿੱਤਾ ਗਿਆ ਹੈ।
ਯਾਰ ਵੰਡ ਕੇ ਦਿੱਤਾ, ਹਿੱਸਾ ਤਾਂ ਆਇਆ, ਇਹ ਤਾਂ ਖੁਸ਼ ਹੋ ਜਾ ਤੂੰ।
ਚੱਲ ਇਹ ਤਾਂ ਗੱਲ ਸ਼ੁਕਰ ਹੈ। ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਹੁੰਦਾ ਸੀ, ਜਿਹੜੇ ਹਿਸਾਬ ਨਾਲ ਘਰ ਦੇ ਵਿੱਚ ਚੱਲਦੇ ਸੀ ਨਾ ਸਾਰੇ ਜਾਣੇ, ਵੀ ਆਪਾਂ ਨੂੰ ਤਾਂ ਘਰ ਚੋਂ ਹੀ ਕੱਢ ਦੇਣਗੇ, ਕੁਛ ਵੀ ਨਹੀਂ ਮਿਲਣਾ।
ਹੁਣ ਤਾਂ ਨਹੀਂ ਕੋਈ ਕੱਢ ਸਕਦਾ।
ਓਏ ਹੁਣ ਕਿੱਦਾਂ ਕੱਢ ਦੂ?
ਹੁਣ ਰਾਜ ਕਰੀ ਰਾਜ।
ਰਾਸਤਾ ਮੈਂ ਪਹਿਲਾਂ ਵੀ ਕਰਦੀ ਸੀਗੀ ਜੀ, ਤੇ ਹੁਣ ਵੀ ਕਰਾਂਗੀ।
ਤਾਂ ਹੁਣ ਜਾਣਾ ਨਹੀਂ ਸ਼ਾਪਿੰਗ ਤੇ?
ਜਾਣਾ ਹੁਣ ਤਾਂ ਮੈਂ ਕਹਿੰਦੀ ਸੀ, ਹੁਣ ਤਾਂ ਮੈਂ ਕਾਫੀ ਸਾਰੀਆਂ ਚੀਜ਼ਾਂ ਖਰੀਦ ਕੇ ਲੈ ਕੇ ਜਾਊਂਗੀ।
ਆ ਜਿਹੜਾ ਹਿੱਸੇ ਆਇਆ ਉਹ ਬਕਵਾ ਦੀ ਮੇਰਾ।
ਓਹੋ, ਆ ਹੁਣੇ ਵਿਕਵਾਦ ਦੀ ਗੱਲਾਂ ਕਰਨ ਲੱਗ ਜਾਂਦੇ ਹੋ।
ਹੋਰ ਕਾਫੀ।
ਬਾਕੀ ਤੁਸੀਂ ਕਾਗਜ਼ ਫੜਾਓ, ਮੈਂ ਤਾਂ ਇਹਨਾਂ ਨੂੰ ਸਾਂਭ ਸਾਂਭ ਕੇ ਰੱਖਾਂਗੀ।
ਉਹ ਇਹਨੂੰ ਸਾਂਭ ਕੇ ਰੱਖਦਾ, ਸਾਂਭ ਕੇ ਰੱਖ ਲੈ ਇਹਨੂੰ। ਜਾ ਪਹਿਲਾਂ ਅਲਮਾਰੀ 'ਚ ਨਾ ਲੋਕ ਲਾ ਕੇ ਰੱਖਿਆ, ਇਹਦੇ ਬਿਨਾ ਕੁਝ ਨਹੀਂ ਆਪਣੇ ਕੋਲ।
ਪਹਿਲਾਂ ਮੇਰੀ ਗੱਲ ਸੁਣੋ, ਐਂ ਦੱਸੋ, ਜਦੋਂ ਮਾਂ ਨੇ ਤੁਹਾਨੂੰ ਉਹ ਕਾਗਜ਼ ਫੜਾਏ ਨੇ, ਦੂਜੇ ਵੀਰੇ ਹੋਰੇ ਤਾਂ ਨਹੀਂ ਕੁਝ ਬੋਲਦੇ ਸੀਗੇ?
ਹੂੰ ਉਹਨਾਂ ਨੇ ਵਿਚਾਰਿਆਂ ਨੇ ਕੀ ਬੋਲਣਾ?
ਹੂੰ, ਵਿਚਾਰੇ ਨਹੀਂ ਹੈਗੇ, ਮੈਂ ਤਾਂ ਕਹਿਨੀ ਆ, ਅਗਲਾ ਤੜਫੜ ਤਾਂ ਕਰਦਾ ਹੀ ਹੁੰਦਾ ਹੈ। ਮਾਂ ਮੈਨੂੰ ਵੱਧ ਦੇ ਦੇ ਥੋੜਾ ਜਿਹਾ ਹਿੱਸਾ ਤਾਂ ਕਰਕੇ।
ਓ ਯਾਰ ਕਿਸੇ ਨੇ ਕੁਝ ਨਹੀਂ ਮੰਗਿਆ, ਮਾਂ ਨੇ ਆਪਣੇ ਹਿਸਾਬ ਨਾਲ ਪਹਿਲਾਂ ਹੀ ਰਜਿਸਟਰੀ ਰਜਿਸਟਰੀਆਂ ਕਰਾ ਰੱਖੀ ਸੀ। ਸਾਨੂੰ ਤਾਂ ਕੇ ਕਾਗਜ਼ ਦੇ ਕੇ ਦੇ ਕੇ ਕਹਿੰਦੀ ਆਹ ਫੜੋ ਤੁਹਾਡੇ ਹਿੱਸੇ ਦੇ ਕਾਗਜ਼ ਬਸ।
ਚੱਲ ਫਿਰ ਤਾਂ ਠੀਕ ਹੈ। ਬਾਕੀ ਹੁਣ ਮਾੜਾ ਜਿਹਾ ਨਾ ਰੋਬ ਨਾ ਰਿਹਾ ਕਰਿਓ ਘਰ ਦੇ ਵਿੱਚ ਕੋਈ, ਅਸੀਂ ਹੁਣ ਕੰਮ ਵਾਲੇ ਨਹੀਂ ਹੈਗੇ, ਘਰ 'ਚ ਹਿੱਸਾ ਆ ਸਾਡਾ, ਸਮਝ ਆ ਗਈ ਗੱਲ ਨੂੰ?
ਚੱਲ ਜ਼ਿਆਦਾ ਚੌੜੀ ਨਾ ਹੋ, ਜਾ ਕੇ ਰੱਖ ਲੈ ਇਹਨੂੰ ਅਲਮਾਰੀ 'ਚ। ਚੱਲ।
ਚੱਲ ਚੰਗਾ ਜੀ, ਤੁਸੀਂ ਤਿਆਰ ਹੋ ਜਾਓ। ਹੈ ਕੰਮ ਵੀ ਇੰਨਾ ਪਿਆ ਹਜੇ।
ਡਿੰਪਲ, ਰੋਟੀ ਬਣਾ ਲਈ?
ਹਾਂਜੀ, ਰੋਟੀ ਤਾਂ ਜੀ ਅਸੀਂ ਆਪਣੀ ਬਣਾ ਲਈ ਤੇ ਖਾ ਵੀ ਲਈ, ਤੁਸੀਂ ਆਪਦੀ ਬਣਾ ਲਓ। ਹੈ
ਨਾ ਮੰਮੀ ਨੂੰ ਰੋਟੀ ਨੀ ਦਿੱਤੀ ਹੈਗੀ।
ਓਹੋ, ਫੇਰ ਭੁੱਲ ਗਈ ਮੈਂ ਮੰਮੀ ਦੀ ਰੋਟੀ। ਅਸਲ ਦੇ ਵਿੱਚ ਨਾ ਰਾਤ ਮੈਂ ਆਟਾ ਉਨਾ ਕੀ ਗੁੰਨਿਆ ਸੀ, ਤੁਹਾਨੂੰ ਪਤਾ ਫਿਰ ਦੋ ਜੀ ਤਾਂ ਹੈਗੇ ਆ, ਆਪਦੀ ਆਪਦੀ ਬਣਾ ਲਈ ਅਸੀਂ, ਹੁਣ ਆਟਾ ਨਹੀਂ ਗੁੰਨਿਆ ਮੈਂ।
ਡਿੰ ਡਿੰਪਲ ਮੇਰੀ ਗੱਲ ਸੁਣ, ਤੇਰਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ, ਆਪਦੀ ਆਪਦੀ ਲਾ ਲਈ, ਮੰਮੀ ਨੂੰ ਕੌਣ ਦੇਊਗਾ ਰੋਟੀ?
ਲੈ ਦੀਦੀ, ਫਿਰ ਇਹ ਚ ਕਿੱਡੀ ਕੁ ਵੱਡੀ ਗੱਲ ਹੋ ਗਈ? ਹਾਏ ਤੁਸੀਂ ਬਣਾਉਣੀ ਐ, ਦੋ ਪੇੜੇ ਵੱਧ ਗੁੰਨ ਲਿਆ, ਫਿਰ ਕੀ ਹੋ ਗਿਆ?
ਨਾ ਤੂੰ ਕਿਹੜਾ ਦੋ ਰੋ- ਦੋ ਰੋਟੀਆਂ ਦਾ ਆਟਾ ਵੱਧ ਨਹੀਂ ਗੁੰਨ ਸਕਦੀ ਸੀ?
ਲੈ ਕਹਿੰਦੇ ਵੱਧ ਨਹੀਂ ਗੁੰਨ ਸਕਦੀ ਸੀ। ਉਹ ਮੈਥੋਂ ਜਿੰਨਾ ਗੁੰਨਿਆ ਗਿਆ ਮੈਂ ਗੁੰਨ ਲਿਆ, ਹੁਣ ਇੰਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ।
ਮੇਰੀ ਗੱਲ ਸੁਣ, ਤੂੰ ਰੋਜ਼ ਹੀ ਇਹੀ ਕਰਦੀ ਆ, ਟਲਦੀ ਆ ਮੰਮੀ ਦੀ ਰੋਟੀ ਬਣਾਉਣ ਤੋਂ।
ਮੈਂ ਟਲਦੀ ਨਹੀਂ ਹੈਗੀ ਦੀਦੀ, ਮੈਨੂੰ ਹੋਰ ਬਥੇਰੇ ਕੰਮ ਹੁੰਦੇ ਨੇ। ਆ ਸਵੇਰ ਵਾਲੇ ਭਾਂਡੇ ਫਿਰ ਤੁਸੀਂ ਧੋ ਲਿਆ ਕਰੋ ਨਾ, ਉਹ ਤਾਂ ਕੋਈ ਹੱਥ ਨਹੀਂ ਲਾਉਂਦਾ।
ਅੱਛਾ, ਤੂੰ ਹੀ ਸਾਰੇ ਕੰਮ ਕਰਦੀ ਆ, ਅਸੀਂ ਤਾਂ ਕੰਮ ਹੀ ਨਹੀਂ ਕਰਦੇ ਹੈਗੇ।
ਨਹੀਂ ਤੁਸੀਂ ਕਿੰਨੇ ਕੁ ਕੰਮ ਕਰ ਲੈਂਦੇ ਹੋ? ਅੰਦਰ ਸਾਰਾ ਦਿਨ ਬੜੀਆਂ ਰਹਿੰਦੀ ਹੋ, ਸਾਰਾ ਦਿਨ ਤਾਂ ਮੱਥਾ ਮੈਂ ਮਾਰਦੀ ਆ।
ਮਾਰਦੀ ਆ ਤੂੰ ਮੱਥਾ, ਸਾਰਾ ਦਿਨ ਉੱਪਰ ਚੜੀ ਰਹਿੰਦੀ ਆ।
ਨਹੀਂ ਚੰਗਾ ਮੇਰੇ ਨਾਲ ਲੜਨਾ ਭੈਣੇ।
ਆ ਹੁਣ ਜਾ ਕੇ ਜਾ ਕੇ ਚਵਾਰੇ 'ਚ ਜਾ ਕੇ ਹੁਣ ਸੋ ਜਾਏਂਗੀ।
ਨਹੀਂ ਭੈਣੇ, ਫਿਰ ਮੈਂ ਤਾਂ ਸੌਂਗੀ ਹੁਣ, ਆਪਦਾ ਕੰਮ ਨਿਬੇੜ ਕੇ ਮੈਂ ਤਾਂ ਸੌਂਗੀ, ਹੋਰ ਦੱਸ ਕੀ ਕਰਾਂ ਮੈਂ?
ਮੇਰੀ ਗੱਲ ਸੁਣ, ਮੰਮੀ ਨੂੰ ਰੋਟੀ ਬਣਾ ਕੇ ਦੇ ਦੇ, ਮੈਂ ਵੀ ਕੋਈ ਠੇਕਾ ਨਹੀਂ ਲਿਆ ਰੋਜ਼ ਦਾ ਰੋਟੀ ਬਣਾਉਂਦਾ, ਤੇਰੇ ਤਾਂ ਬਹਾਨੇ ਵਾਲੇ ਨੇ।
ਲੈ ਕਹਿੰਦੀ ਮੈਂ ਠੇਕਾ, ਫਿਰ ਮੈਂ ਗਾਹਾਂ ਠੇਕਾ ਲਿਆਗਾ, ਮੈਥੋਂ ਵੀ ਨਹੀਂ ਬਣਦੀ ਬੁਣਦੀ ਭਾਈ, ਮੈਂ ਤਾਂ ਬਥੇਰੇ ਕੰਮ ਕਰਨੇ ਨੇਗੇ।
ਬਣਾਓ। ਲੈ ਮੇਰੀ ਗੱਲ ਸੁਣ, ਬਣਾਉਣੀ ਆ ਬਣਾਓ, ਨਹੀਂ ਬਣਾਉਣੀ ਨਾ ਬਣਾਓ, ਆਪੇ ਖਾ ਲੂਗੀ।
ਆ ਭਾਂਡੇ ਭੁੰਡੇ ਦੱਸੀ ਕਿਹਨੇ ਧੋਣੇ ਨੇ? ਚੱਲ ਬਸ ਠੀਕ ਹੈ ਫਿਰ, ਜੇ ਇਹ ਗੱਲ ਹੈ ਫਿਰ ਇਹੀ ਗੱਲ ਰਹੂਗੀ, ਮੈਂ ਵੀ ਨਹੀਂ ਬਣਾਉਂਦੀ ਫਿਰ। ਹਾਂ ਆਪੇ ਖਾ ਲੂ ਜਿੱਥੋਂ ਮਰਜ਼ੀ।
ਰੋਟੀ ਤਾਂ ਦੇ ਦਿਓ ਕੋਈ, ਦਸ ਵੱਜੇ ਪਏ ਨੇ।
ਕੀ ਹੋ ਗਿਆ ਬੀਬੀ, ਕਾਹਦਾ ਰੌਲਾ ਪਾਇਆ?
ਰੌਲਾ ਕਾਹਦਾ ਪਾਉਣਾ ਹੈ? ਮੈਂ ਤਾਂ ਰੋਟੀ ਮੰਗੀ ਐ।
ਨਾ ਕੀ ਗੱਲ, ਉਹਨਾਂ ਨੇ ਦੋਨਾਂ ਨੇ ਤੁਹਾਨੂੰ ਰੋਟੀ ਨਹੀਂ ਦਿੱਤੀ?
ਉਹ ਤਾਂ ਪੁੱਤ ਦੋਹੇਂ ਹੀ ਟਲ ਗਈਆਂ, ਕਿੰਨੀਆਂ ਹਾਕਾਂ ਮਾਰ ਲੀਆਂ, ਸੁਣੀਆਂ ਹੀ ਨਹੀਂ।
ਚੱਲ ਕੋਈ ਨਾ ਬੀਬੀ, ਮੈਨੂੰ ਦੱਸ ਕਿੰਨੀਆਂ ਰੋਟੀਆਂ ਖਾਏਂਗੀ?
ਲੈ ਦੱਸ, ਕਿੰਨੀਆਂ ਰੋਟੀਆਂ ਖਾਏਂਗੀ? ਦੋ ਰੋਟੀਆਂ ਖਾਊਂਗੀ।
ਚੱਲ ਕੋਈ ਨਾ, ਬਣਾ ਦਿੰਨੀ ਆ ਫਿਰ।
ਨਾ ਮਾਂ, ਕਿੱਧਰ ਮੂੰਹ ਚੱਕਿਆ, ਕਿੱਧਰ ਚੱਲੀ ਆ ਉੱਪਰ?
ਪੁੱਤ, ਮੈਂ ਤਾਂ ਦੀਪੂ ਦਾ ਜਨਮ ਦਿਨ ਸੀ ਪੁੱਤ, ਮੈਂ ਤਾਂ ਉਹਨੂੰ ਵਧਾਈ ਦੇਣ ਚੱਲੀ ਸੀ ਜਨਮ ਦਿਨ ਦੀ।
ਲੈ, ਕਹਿੰਦੀ ਵਧਾਈ ਦੇਣ ਚੱਲੀ ਸੀ ਉਹਨੂੰ ਜਨਮ ਦਿਨ ਦੀ। ਮੇਰੀ ਗੱਲ ਸੁਣ, ਆ ਵਧਾਈ ਦੇਣ ਨੂੰ ਨਾ ਸਾਰਾ ਦਿਨ ਪਿਆਗਾ, ਅਗਲਾ ਕੰਮ ਕਰ ਤੋਂ ਥੱਕਿਆ ਆਉਂਦਾ, ਉਹਨੂੰ ਸੌ ਵੀ ਲੈਣ ਦਿਆ ਕਰੋ ਮਾੜਾ ਮੋਟਾ। ਨਾਲੇ ਸਾਰਾ ਦਿਨ ਹਾਕਾਂ ਮਾਰਦੀ ਰਹਿਣੀ ਐ, ਦੀਪਕ ਆਹ ਕੰਮ ਕਰਦੇ, ਦੀਪਕ ਉਹ ਕੰਮ ਕਰਦੇ। ਕਿਉਂ, ਕੀ ਗੱਲ, ਤੇਰੇ ਦੂਜੇ ਪੁੱਤ ਨਹੀਂ ਹੈਗੇ? ਆ ਹੁਣ ਤੈਨੂੰ ਜਨਮ ਦਿਨ ਯਾਦ ਆ ਗਿਆ। ਮਾਂ, ਮੇਰੀ ਗੱਲ ਸੁਣ ਲੈ, ਜਾ ਕੇ ਆਪਦਾ ਕੰਮ ਕਰ ਲੈ ਕੋਈ ਹੋਰ। ਸੁਣਦੀ ਆ ਮੇਰੀ ਗੱਲ ਨੂੰ?
ਸੁਣ ਲਿਆ, ਸੁਣ ਲਿਆ।
ਹਾਂ, ਜਾ ਵਗ ਜਾ। ਆਏ ਮੂੰਹ ਚੱਕ ਕੇ ਉੱਤੇ ਤੁਰੀ ਜਾਂਦੀ ਐ ਵੀ ਉਹਨੂੰ ਸੌਣ ਤਾਂ ਦੇ। ਹੂੰ, ਤੰਗ ਕਰਕੇ ਰੱਖਿਆ ਹੈ ਘਰ।
ਮੈਂ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਬੁਲਾਇਆ ਉਰੇ ਵੀ ਹੁਣ ਇਹ ਦੱਸੋ ਮਾਂ ਦਾ ਕੀ ਕੀਤਾ ਜਾਵੇ।
ਬਾਈ, ਹੁਣ ਤੈਨੂੰ ਪਤਾ ਹੀ ਆ, ਤੁਸੀਂ ਘਰ 'ਚ ਵੱਡੇ ਹੋ, ਜਿਹੜਾ ਤੈਨੂੰ ਠੀਕ ਲੱਗਦਾ ਉਹ ਕਰ ਲੈ ਹਨਾ, ਅਸੀਂ ਤਾਂ ਦੁਖੀ ਹੋਏ ਪਏ ਆ।
ਦੇਖ ਲਾਡੀ, ਸਾਡੀ ਰੋਟੀ ਬਣੂਗੀ ਹੁਣ ਅੱਡ, ਸਾਥੋਂ ਨਹੀਂ ਬੇਬੇ ਰੋਟੀ ਦਿੱਤੀ ਜਾਂਦੀ, ਤੁਸੀਂ ਆਪਣਾ ਆਪ ਦੇਖੋ।
ਠੀਕ ਆ ਬਾਈ, ਜੇ ਰੋਟੀ ਤੇ ਇੱਥੋਂ ਨਹੀਂ ਦਿੱਤੀ ਜਾਂਦੀ ਤਾਂ ਰੋਟੀ ਸਾਡੇ ਤੋਂ ਵੀ ਨਹੀਂ ਦਿੱਤੀ ਜਾਂਦੀ। ਇਹ ਤਾਂ ਮੈਨੂੰ ਮਸਾਂ ਰੋਟੀ ਬਣਾ ਕੇ ਦਿੰਦੀ ਆ, ਬੇਬੇ ਨੂੰ ਕਿੱਥੋਂ ਦੇ ਦੂਗੀ? ਅਸੀਂ ਤਾਂ ਆਪ ਬਹੁਤ ਦੁਖੀ ਹੋਏ ਪਏ ਆ।
ਲੈ, ਆਹ ਕੀ ਗੱਲ ਹੋ ਗਈ ਬਈ ਤੁਹਾਡੇ ਦੋਨਾਂ ਜਾਣਿਆਂ ਦੀ? ਤੂੰ ਤਾਂ ਦੋਨੋਂ ਜਾਣੇ ਮੁੱਕਰ ਕੇ ਰੋਟੀ ਦੇਣ ਤੋਂ। ਰੋਟੀ ਫਿਰ ਅਸੀਂ ਵੀ ਨਹੀਂ ਦਿੰਦੇ।
ਹਾਂ ਬਈ, ਫਿਰ ਜੇ ਤੁਸੀਂ ਨਹੀਂ ਦਿੰਦੇ ਫਿਰ ਅਸੀਂ ਕਿਵੇਂ ਦਵਾਂਗੇ? ਫਿਰ ਅਸੀਂ ਵੀ ਨਹੀਂ ਦਿੰਦੇ ਹੈਗੇ।
ਹਾਂ, ਰੋਟੀ ਸਾਥੋਂ ਨਹੀਂ ਪੱਕਦੀ ਪੁੱਕਦੀ, ਐਂ ਕਿ ਅਸੀਂ ਵਿਹਲੇ ਆ ਬੁੜੀ ਦੀ ਰੋਟੀ ਬਣਾਉਣ ਨੂੰ। ਹੂੰ।
ਹਾਂ, ਠੀਕ ਹੈ ਬਾਈ, ਜੇ ਰੋਟੀ ਕਿਸੇ ਨੇ ਨਹੀਂ ਦੇਣੀ ਤਾਂ ਇੱਕੋ ਹੀ ਹੱਲ ਹੈ, ਬੇਬੇ ਨੂੰ ਆਪਾਂ ਅਨਾਥ ਆਸ਼ਰਮ ਛੱਡ ਆਉਂਦੇ ਹੈਗੇ।
ਠੀਕ ਆ, ਸਹੀ ਆ।
ਬਿਲਕੁਲ ਸਹੀ ਕਿਹਾ ਭਾਜੀ ਤੁਸੀਂ, ਆਪਾਂ ਬੇਬੇ ਨੂੰ ਅਨਾਥ ਆਸ਼ਰਮ 'ਚ ਛੱਡ ਆਨੇ ਆ। ਨਾਲੇ ਵੈਸੇ ਵੀ ਉੱਥੇ ਬੇਬੇ ਨੂੰ ਤਿੰਨ ਟਾਈਮ ਰੋਟੀ ਬਣੂਗੀ, ਨਾਲੇ ਦੂਜੀ ਗੱਲ ਦੇਖਭਾਲ ਵੀ ਵਧੀਆ ਕਰਨਗੇ, ਨਾਲੇ ਫਿਰ ਬੇਬੇ ਦੇ ਨਾਲ ਦੀ ਉੱਥੇ ਕਈ ਬੁੜੀਆਂ ਹੋਣਗੀਆਂ, ਬੇਬੇ ਦਾ ਜੀ ਵੀ ਲੱਗ ਜੂਗਾ। ਇੱਥੇ ਵਿਚਾਰੀ ਤੁਹਾਨੂੰ ਪਤਾ ਸਾਰਾ ਦਿਨ ਅੰਦਰ ਤੜੀ ਰਹਿੰਦੀ ਐ, ਨਾਲੇ ਰੋਂਦੀ ਰਹਿੰਦੀ ਐ ਕਰਮਾਂ ਨੂੰ। ਕਿਉਂ ਦੀਦੀ, ਠੀਕ ਹੈ ਨਾ ਮੈਂ?
ਹਾਂ ਹਾਂ, ਬਿਲਕੁਲ ਠ- ਸਹੀ ਗੱਲ ਹੈ।
ਹਾਂ, ਏਦਾਂ ਹੀ ਕਰਦੇ ਆ। ਚੱਕੋ ਫਿਰ ਹੁਣ ਇਹਦੇ ਬੋਰੀ ਬਿਸਤਰਾ ਤੇ ਬੇਬੇ ਨੂੰ ਛੱਡ ਕੇ ਆਓ ਅਨਾਥ ਆਸ਼ਰਮ 'ਚ।
ਦੇਖ ਪੁੱਤ, ਹੁਣ ਸੋਨੂੰ ਰੋਟੀ ਦੇਣੀ ਮੈਨੂੰ ਇੰਨੀ ਔਖੀ ਲੱਗਦੀ ਹੈ ਜਿਹੜਾ ਤੁਸੀਂ ਇਹ ਸੋਚ ਲਿਆ ਅਨਾਥ ਆਸ਼ਰਮ ਛੱਡੇ ਆਉਂਦੇ ਇਹਨੂੰ।
ਫਿਰ ਬੇਬੇ ਹੋਰ ਕੀ ਕਰੀਏ, ਜਦੋਂ ਘਰ 'ਚ ਕਿਸੇ ਨਾਲ ਬਣਦੀ ਨਹੀਂ, ਨੂੰਹਾਂ ਤੰਗ ਨੇ, ਫਿਰ ਤਾਂ ਇਹੀ ਹੱਲ ਹੈ।
ਦੇਖ ਪੁੱਤ, ਮੈਨੂੰ ਤੁਸੀਂ ਇਸ ਘਰੋਂ ਨਾ ਕੱਢੋ। ਤੂੰ ਤੁਹਾਨੂੰ ਮੇਰੀਆਂ ਦੋ ਰੋਟੀਆਂ ਔਖੀਆਂ ਲੱਗਦੀਆਂ ਨੇ ਨਾ, ਉਹ ਮੈਂ ਆਪ ਬਣਾ ਲਿਆ ਕਰੂੰਗੀ। ਦੇਖੋ ਪੁੱਤ, ਮੈਨੂੰ ਅਨਾਥ ਆਸ਼ਰਮ ਨਾ ਛੱਡੋ। ਤੁਹਾਨੂੰ ਮੇਰੀਆਂ ਦੋ ਰੋਟੀਆਂ ਦੇਣੀਆਂ ਮੈਨੂੰ ਔਖੀਆਂ ਲੱਗਦੀਆਂ ਨੇ, ਉਹ ਮੈਂ ਆਪ ਬਣਾ ਲਿਆ ਕਰੂੰ। ਤੁਹਾਨੂੰ ਪਤਾ ਹੈ ਤੁਹਾਡੇ ਡੈਡੀ ਨੇ ਤੁਹਾਡਾ ਕਿੰਨਾ ਕੁਛ ਬਣਾਇਆ ਹੈ ਮਿਹਨਤ ਕਰਕੇ, ਹੁਣ ਤੁਸੀਂ ਰੋਟੀ ਵੀ ਨਹੀਂ ਮੈਨੂੰ ਦੇ ਸਕਦੇ।
ਚੱਲ ਬੇਬੇ ਆਏ ਕਰ, ਜੇ ਤਾਂ ਨਹੀਂ ਕਿਤੇ ਜਾਣਾ ਨਾ, ਪਿੱਛੇ ਆਪਣਾ ਸ਼ੈੱਡ ਬਣਿਆ ਹੋਇਆ, ਉੱਥੇ ਤੇਰਾ ਮੰਜਾ ਲਾ ਦਿੰਦੇ ਆ, ਉੱਥੇ ਤੇਰਾ ਚੁੱਲ੍ਹਾ ਰੱਖ ਦਿੰਦੇ ਹੈਗੇ ਤੇ ਆਪਦਾ ਬਣਾ ਲਾ ਤੇ ਖਾ ਲਾ, ਠੀਕ ਹੈ? ਕਿਉਂ ਵੀ ਲਾਡੀ?
ਠੀਕ ਆ, ਸਹੀ ਆ, ਨਾਲੇ ਘਰ ਦੀ ਘਰ 'ਚ ਰਹਿਣਾ ਬੇਬੇ ਨੇ।
ਹਾਂ, ਘਰੇ ਰਹੂਗੀ, ਬਸ ਆਪਦਾ ਪਿਛਲੇ ਪਾਸੇ ਬੈਠਾ ਉੱਥੇ ਆਪਣਾ ਆਰਾਮ ਨਾਲ ਬਣਾ ਲੂ ਤੇ ਖਾ ਲੂ।
ਠੀਕ ਆ ਬੇਬੇ, ਹੁਣ ਸਹੀ ਆ।
ਠੀਕ ਹੈ ਪੁੱਤ।
ਠੀਕ ਹੀ ਹੈ, ਹੋਰ ਕੀ ਭਾਲਦੀ ਹੈ ਬੇਬੇ? ਆਪ ਹੀ ਤਾਂ ਕਹਿੰਦੀ ਮੈਂ ਅਨਾਥ ਆਸ਼ਰਮ ਨਹੀਂ ਜਾਣਾ। ਜੇ ਅਨਾਥ ਆਸ਼ਰਮ ਨਹੀਂ ਜਾਣਾ ਤੇ ਭਾਈ ਫਿਰ ਪਿੱਛੇ ਬੈਠੀ ਰਹਿ। ਕਿਉਂ, ਦੇਖੋ ਮੇਰੀ ਗੱਲ ਸੁਣੋ ਭਾਜੀ, ਤੁਸੀਂ ਆਪ ਤਾਂ ਸਾਰੇ ਜਣੇ ਡਿਊਟੀ ਤੇ ਵਗ ਜਾਂਦੇ ਹੋ, ਆ ਮਗਰੋਂ ਸਾਨੂੰ ਪਤਾ ਕਿੰਨਾ ਤੰਗ ਕਰਦੀ ਆ। ਕਦੇ ਕਿਸੇ ਦਾ ਬੂਹਾ ਖੜਕਾਊਗੀ, ਕਦੇ ਕਿਸੇ ਦਾ। ਉਹ ਅਸੀਂ ਤੜਕੇ ਦੀਆਂ ਪੰਜ ਵਜੇ ਦੀਆਂ ਉੱਠੀਆਂ ਹੁੰਨੀਆਂ, ਤੁਹਾਨੂੰ ਤਿਆਰ ਸ਼ਿਆਰ ਕਰਕੇ ਡਿਊਟੀਆਂ ਤੇ ਭੇਜਣਾ, ਫਿਰ ਜਵਾਕਾਂ ਨੂੰ ਭੇਜਣਾ, ਆ ਘਰ ਦੇ ਕੰਮ ਧੰਦੇ ਕਰਨੇ, ਸੌ ਕੰਮ ਹੁੰਦੇ ਨੇ ਜਨਾਨੀਆਂ ਨੂੰ। ਐਂ ਥੋੜਾ ਹੁਣ ਇਹ ਤਾਂ ਵਿਹਲੀ ਰਹਿੰਦੀ ਐ, ਕਿਸੇ ਕੰਮ ਨੂੰ ਹੱਥ ਤਾਂ ਲਾਉਂਦੀ ਨਹੀਂ, ਉਦੋਂ ਹੀ ਕਹਿਣ ਲੱਗ ਜੂ ਮੇਰਾ ਆਹ ਦੁੱਖਦਾ, ਮੇਰਾ ਉਹ ਦੁੱਖਦਾ।
ਛੱਡੋ ਹੁਣ ਤੁਸੀਂ ਗੱਲਾਂ, ਸਮਾਨ ਕੱਢੋ ਬਾਹਰ ਤੇ ਬਾਹਰ ਪਾਓ, ਚਲੋ ਹੋ ਖੜੇ।
ਉਹ ਬਾਹਰ ਤਾਂ ਪਾ ਦਿੰਨੇ ਆ। ਮੈਂ ਤੁਹਾਨੂੰ ਐਂ ਦੱਸਦੀ ਆ ਵੀ ਇਹਨਾਂ ਨੂੰ ਜਿਹੜੀਆਂ ਗੱਲਾਂ ਦਾ ਪਤਾ ਨਹੀਂ, ਇਹਨਾਂ ਨੂੰ ਉਹ ਦੱਸ ਦਈਏ। ਆ ਪੁੱਛ ਲਓ, ਕਿਉਂ ਦੀਦੀ ਕਿੰਨਾ ਤੰਗ ਕਰਦੀ ਆ ਆਪਾਂ ਨੂੰ?
ਬਹੁਤ ਤੰਗ ਕਰਦੀ ਆ।
ਹਾਂ,
ਆ ਤਾਂ ਪੜੇ ਨਾ ਤਾਂ ਸੌਣ ਦਿੰਦੀ ਐ, ਨਾ ਆਪ ਸੌਂਦੀ ਐ, ਸੁੱਤਿਆਂ ਨੂੰ ਉਠਾ ਦਿੰਦੀ ਐ।
ਲੈ ਉਹੀ ਗੱਲ ਹੈ। ਨਾਲੇ ਦੀਦੀ ਮੇਰੀ ਗੱਲ ਸੁਣੋ, ਆ ਪਰਸੋਂ ਤੁਸੀਂ ਇਹਦੀ ਮਨਪਸੰਦ ਦੀ ਸਬਜ਼ੀ ਬਣਾਈ ਸੀ, ਉਹ ਵੀ ਨਹੀਂ ਸੀ ਇਹਦੇ ਨੱਕ ਚੜੀ, ਉਦੋਂ ਹੀ ਕਹਿਣ ਲੱਗ ਗਈ, ਕਹਿੰਦੀ ਤੇ ਲੂਣ ਘੱਟ ਹੈ।
ਹਾਂ
ਲੈ ਦੱਸ ਵੀ ਇੱਕ ਤਾਂ ਤੈਨੂੰ ਬੈਠੀ ਨੂੰ ਰੋਟੀ ਪਾਣੀ ਦੇਈਦਾ, ਹਜੇ ਕਹਿੰਦੀ ਲੂਣ ਘੱਟ ਹੈ।
ਹਾਂ, ਹਰ ਇੱਕ ਸਾਰੀ ਚੀਜ਼ ਚ ਨੁਕਸ ਕੱਢਦੀ ਐ, ਕੀ ਕਰੀਏ ਫਿਰ ਹੁਣ?
ਹਾਂ ਬਈ ਮੇਰੀ ਗੱਲ ਸੁਣ ਲਓ, ਐਂ ਤਾਂ ਫਿਰ ਤੁਹਾਡੇ ਘਰ ਖਰਾਬ ਹੋ ਜਾਣਗੇ ਜੇ ਅਸੀਂ ਸਾਰੇ ਜਾਣੀਆਂ ਆਪਦੇ ਆਪਦੇ ਪੇਕੇ ਵਗ ਗਈਆਂ, ਫਿਰ ਇਕੱਲੇ ਬੈਠੇ ਰਹੋ ਮਾਂ ਦੇ ਲਵੇ ਲੱਗ ਕੇ। ਸਮਝੇ ਗੱਲ ਨੂੰ? ਆਹੀ ਹੱਲ ਹੋ ਸਕਦਾ ਹੈ।
ਠੀਕ ਆ, ਜਿਹੜੀ ਗੱਲ ਬਾਈ ਨੇ ਕਹੀ ਆ, ਇਹਨੂੰ ਸ਼ੈੱਡ 'ਚ ਬਾਹਰ ਕਰ ਦੋ, ਇੱਕ ਮੰਜਾ ਡਾ ਦੋ, ਗੈਸ ਚੁੱਲ੍ਹਾ ਪਿਆ, ਸਾਰਾ ਕੁਝ, ਭਾਂਡੇ ਪਏ ਨੇ ਉੱਥੇ, ਠੀਕ ਆ।
ਹਾਂ, ਜਿਹੜੀ ਕਿਸੇ ਚੀਜ਼ ਦੀ ਲੋੜ ਹੋਊਗੀ ਨਾ, ਇੱਥੋਂ ਬਾਹਰੋਂ ਹਾਕ ਮਾਰਦੀ, ਸਾਨੂੰ ਫੜਾ ਦਾਂਗੇ। ਅੰਦਰ ਫਿਰਨ ਦੀ ਬਾਹਲੀ ਲੋੜ ਨਹੀਂ ਤੈਨੂੰ, ਪੋਚੇ ਲੱਗੇ ਹੁੰਦੇ ਨੇ, ਆ ਵਿੱਚ ਪੈਰ ਲੈ ਕੇ ਫਿਰੀ ਜਾਊਗੀ।
ਤੇ ਹੋਰ ਫਿਰ ਐਂ ਕੰਮ ਕਾਰ ਵੀ ਨਹੀਂ ਹੁੰਦੇ, ਕੰਮ ਕਰਨ ਤੇ ਜਾਣਾ ਹੁੰਦਾ, ਕਿੱਧਰ ਕਿੱਧਰ ਜਾਵੇ।
ਹਾਂ।
ਚਲੋ ਕੱਢੋ ਫਿਰ, ਚਲੋ ਕਰੀਏ
ਚਲੋ ਠੀਕ ਆ,
ਠੀਕ ਆ।
ਕੰਮ ਕਾਰ ਆਪਣਾ, ਠੀਕ ਹੈ ਨਾ?
ਜਾਓ ਚਲੋ।